ਮਿੱਤਰੋ, ਜੇ ਵੀਡੀਓ ਨੂੰ ਦੇਖਣ ਲੱਗ ਗਏ ਤਾਂ ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਆਪਾਂ ਇੱਕ ਤਾਂ ਘੋੜੀ ਲੈ ਕੇ ਆਏ ਆ ਤੇ ਇੱਕ ਬਛੇਰਾ ਗਾ, ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਜੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਰੇਟ ਵੀਡੀਓ ਦੇ ਵਿੱਚ ਦੱਸਾਂਗੇ ਆਪਾਂ। ਭਾਅ ਸਿਰ ਬਣ ਜਾਣਗੇ ਜਾਨਵਰ ਤੇ ਇੱਕ ਹੀ ਵੀਰ ਭਰਾ ਦੇ ਕੋਲ ਆ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ ਮਿੱਤਰੋ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ, ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਆ ਬਾਈ ਹੋਰਾਂ ਦੇ ਕੋਲ ਇੱਕ ਇਹ ਘੋੜੀ ਆ, ਤੇ ਘੋੜੀ ਦੀ ਉਮਰ 6 ਸਾਲ ਹੈ ਜੀ, ਤੇ 60 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਤੇ 22 ਮਾਰਚ ਦੀ ਘੋੜੀ ਮੀਟ ਕਰਾਈ ਹੋਈ ਆ, ਤੇ ਮੁੱਲ ਬਾਈ ਹੋਰੇ 95,000 ਕਰਦੇ ਆ, ਤੇ ਸਵਾਰੀ ਦੀ ਘੋੜੀ ਪਾਸ ਹੈ ਜੀ, ਤੇ ਮੋਹਾਲੀ ਏਰੀਆ ਗਾ, ਤੇ ਨੰਬਰ ਸਕਰੀਨ ਤੇ ਦੇਤਾ ਮੈਂ, ਤੇ ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ। ਤੇ ਹੁਣ ਆਪਾਂ ਕਰਦੇ ਆਂ ਬਛੇਰੇ ਦੀ ਡਿਟੇਲ ਬਾਰੇ ਗੱਲਬਾਤ। ਤੇ ਜਿਹੜਾ ਬਛੇਰਾ ਮਿੱਤਰੋ ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਇਹ ਵੀ ਬਾਈ ਹੋਰਾਂ ਦੇ ਕੋਲ ਸੇਲ ਹੈ, ਤੇ ਇਹ ਬਛੇਰੇ ਦੀ 3 ਮਹੀਨੇ ਉਮਰ ਹੈ, ਤੇ ਰੇਟ ਬਾਈ ਹੋਰੇ 32,000 ਕਰਦੇ ਆ, ਤੇ ਮੋਹਾਲੀ ਏਰੀਆ ਹੈਗਾ ਬਾਈ ਹੋਰਿਆਂ ਦਾ। ਤੇ ਜੇ ਕੋਈ ਮੇਰਾ ਵੀਰ ਭਰਾ ਆ ਬਛੇਰੇ ਨੂੰ ਖਰੀਦਣ ਦਾ ਚਾਹਵਾਨ ਹੈਗਾ ਤਾਂ ਨੰਬਰ ਸਕਰੀਨ ਤੇ ਹੈ ਜੀ, ਗੱਲਬਾਤ ਕਰ ਲਿਓ। ਤੇ ਘੋੜੀ ਦਾ ਮੁੱਲ ਬਾਈ ਹੋਰੇ 95,000 ਕਰਦੇ ਆ, ਬਛੇਰੇ ਦਾ ਮੁੱਲ 32,000 ਹੈ, ਤੇ ਨੰਬਰ ਸਕਰੀਨ ਤੇ ਹੈ ਜੀ, ਕਰ ਲਓ ਸੰਪਰਕ। ਪੇਜ ਨੂੰ ਫੋਲੋ।